ਸ਼੍ਰੋਮਣੀ akalidal ਦੇ ਇੱਕ ਸਾਬਕਾ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਚੰਡੀਗੜ੍ਹ ਦੇ ਵਿੱਚ ਸੈਕਟਰ ਅੱਠ ਦੀ ਮਾਰਕੀਟ ਨਜ਼ਦੀਕ ਇਹ ਗ੍ਰਿਫਤਾਰੀ ਹੋਈ ਹੈ ਔਰ ਸ਼੍ਰੋਮਣੀ akalidal ਦਾ ਇੱਕ ਪੁਰਾਣਾ ਵਿਧਾਇਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਆਉਂਦੀ ਹੈ ਔਰ ਪੁਲਿਸ ਆਉਣ ਸਾਰ ਬੰਨੀ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ। ਇਸ ਤੋਂ ਬਾਅਦ ਸੈਕਟਰ ਤਿੰਨ ਦੀ ਪੁਲਿਸ ਨੇ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ jasjitsinghbunny ਨੂੰ ਔਰ ਉੱਥੇ ਚੌਦਾਂ ਦਿਨਾਂ ਦੇ ਪੁਲਿਸ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ। jasjitsinghbunny ਜਿਹੜੇ ਸੈਕਟਰ ਅੱਠ ਦੀ ਮਾਰਕੀਟ ਆਪਣੇ ਦੋਸਤਾਂ ਮਿੱਤਰਾਂ ਨਾਲ ਆਏ ਸੀ, ਉਹਨਾਂ ਦੇ ਉੱਤੇ ਇਲਜ਼ਾਮ ਨੇ ਕਿ ਉਹਨਾਂ ਨੇ ਆਪਣਾ ਰਿਵਾਲਵਰ ਜਿਹੜਾ ਹੈ ਉਹ ਲਹਿਰਾਇਆ ਹਵਾ ਦੇ ਵਿੱਚ, ਜਿਸ ਤੋਂ ਬਾਅਦ ਉੱਥੇ ਮੌਜੂਦ ਕੁਝ ਵਿਅਕਤੀਆਂ ਦੇ ਵੱਲੋਂ ਕਥਿਤ ਤੌਰ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਪੁਲਿਸ ਸੈਕਟਰ ਅੱਠ ਦੀ ਮਾਰਕੀਟ ਪਹੁੰਚਦੀ ਹੈ ਔਰ ਮੌਕੇ ਦੇ ਉੱਤੇ ਸੈਕਟਰ ਅੱਠ ਦੀ ਮਾਰਕੀਟ ਵਿੱਚੋਂ ਹੀ ਜਸਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਦਰਅਸਲ ਇਹ ਸਾਰਾ ਕੁਝ ਕਿਸ ਤਰ੍ਹਾਂ ਵਾਪਰਿਆ, ਉਹ ਵੀ ਬਿਰਤਾਂਤ ਸਾਹਮਣੇ ਆਇਆ। ਤੁਹਾਨੂੰ ਦੱਸ ਦਿੰਦੇ ਹਾਂ ਕਿ jasjitsinghbunny ਜਿਹੜੇ ਸ਼੍ਰੋਮਣੀ akalidal ਦੇ ਇੱਕ ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਉਹ ਆਪਣੇ ਦੋਸਤਾਂ ਦੇ ਨਾਲ ਸੈਕਟਰ ਅੱਠ ਦੀ ਇਨਰ ਮਾਰਕੀਟ ਦੇ ਵਿੱਚ ਆਉਂਦੇ ਨੇ। ਉੱਥੇ ਕਮਿਊਨਿਟੀ ਸੈਂਟਰ ਦੇ ਨਜ਼ਦੀਕ ਉਹ ਗੱਡੀ ਆਪਣੀ ਪਾਰਕ ਕਰਦੇ ਨੇ ਅਤੇ ਸੈਕਟਰ ਅੱਠ ਦੀ ਮਾਰਕੀਟ ਦੇ ਅੰਦਰ ਕੁਝ ਖਾਣ ਪੀਣ ਵਾਸਤੇ ਲੈਣ ਨੂੰ ਜਾਂਦੇ ਨੇ। ਉੱਥੋਂ ਸਮਾਨ ਪੈਕ ਕਰਾਇਆ ਜਾਂਦਾ ਹੈ। ਕਮਿਊਨਿਟੀ ਸੈਂਟਰ ਦੇ ਕੋਲ ਜਿੱਥੇ ਗੱਡੀ ਖੜੀ ਹੁੰਦੀ ਹੈ, ਉੱਥੇ ਆ ਕੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਖਾਣ ਵਾਲੀ ਸਾਰੀ ਸਮੱਗਰੀ ਗੱਡੀ ਦੇ ਬੋਨਟ ਤੇ ਰੱਖ ਕੇ ਖਾਣ ਪੀਣ ਲੱਗਦੇ ਨੇ। ਗੱਡੀ ਦੇ ਵਿੱਚ ਉੱਚੀ ਗਾਣੇ ਵੱਜ ਰਹੇ ਹੁੰਦੇ ਨੇ ਔਰ ਉਹਨਾਂ ਗਾਣਿਆਂ ਦੀ ਧੁਨ ਦੇ ਉੱਤੇ ਝੂਮਦੇ jasjitsinghbunny ਆਪਣਾ ਰਿਵਾਲਵਰ ਕੱਢ ਕੇ ਤੇ ਲਹਿਰਾਉਣ ਲੱਗਦੇ ਨੇ। ਉਸੇ ਤਰਜ਼ ਦੇ ਉੱਤੇ ਰਿਵਾਲਵਰ ਲਹਿਰਾਉਣ ਲੱਗਦੇ ਨੇ ਜਿਸ ਅੰਦਾਜ਼ ਦੇ ਵਿੱਚ ਕਈ ਵਾਰ ਜੋਸ਼ ਦੇ ਵਿੱਚ ਹੋਸ਼ ਖੋ ਬਹਿੰਦਾ ਆ ਕੋਈ ਨੌਜਵਾਨ, ਉਸੇ ਤਰ੍ਹਾਂ jasjitsinghbunny ਲੱਗਦਾ ਜੋਸ਼ ਦੇ ਵਿੱਚ ਹੋਸ਼ ਖੋ ਬੈਠੇ। ਇਸੇ ਦੌਰਾਨ ਕਿਸੇ ਵਿਅਕਤੀ ਨੇ ਪੁਲਿਸ ਕੰਟਰੋਲ ਰੂਮ ਦੇ ਉੱਤੇ ਫੋਨ ਕਰਕੇ ਸ਼ਿਕਾਇਤ ਕੀਤੀ ਕਿ ਕੋਈ ਵਿਅਕਤੀ ਅੱਠ ਨੰਬਰ ਸੈਕਟਰ ਦੀ ਮਾਰਕੀਟ ਦੇ ਵਿੱਚ ਰਿਵਾਲਵਰ ਹਵਾ ਦੇ ਅੰਦਰ ਲਹਿਰਾ ਰਿਹਾ। ਫੌਰੀ ਤੌਰ ਤੇ ਪੁਲਿਸ ਪਹੁੰਚਦੀ ਹੈ, ਅੱਠ ਸੈਕਟਰ ਦੀ ਮਾਰਕੀਟ ਤੋਂ ਹੀ jasjitsinghbunny ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹਨਾਂ ਦੇ ਕੋਲੋਂ ਪੁਲਿਸ ਨੇ ਇੱਕ ਰਿਵਾਲਵਰ ਬਰਾਮਦ ਕੀਤਾ। ਉਸ ਰਿਵਾਲਵਰ ਦੇ ਵਿੱਚ ਗੋਲੀਆਂ ਨਹੀਂ ਸੀ, ਉਹ ਐਮਟੀ ਸੀ। ਪਰ ਨਾਲ ਦੀ ਨਾਲ ਇਹ ਵੀ ਦੱਸਿਆ ਗਿਆ ਕਿ ਉਹ ਰਿਵਾਲਵਰ ਜਿਹੜਾ ਆ ਉਹਦਾ ਕੋਈ ਲਾਇਸੈਂਸ ਜਸਜੀਤ ਸਿੰਘ ਉਰਫ ਬੰਨੀ ਕੋਲੋਂ ਬਰਾਮਦ ਨਹੀਂ ਹੋਇਆ। akalidal ਦੇ ਸਾਬਕਾ ਵਿਧਾਇਕ ਬਗੈਰ ਲਾਇਸੈਂਸ ਦੇ ਗੈਰ ਲਾਇਸੰਸੀ ਅਸਲਾ ਚੱਕੀ ਫਿਰਦੇ ਸੀ। ਗੈਰ ਲਾਇਸੰਸੀ ਅਸਲਾ ਗਾਣਿਆਂ ਦੀ ਤਰਜ਼ ਦੇ ਉੱਤੇ ਹਵਾ ਦੇ ਅੰਦਰ ਲਹਿਰਾਉਂਦੇ ਪਏ ਸੀ, ਚੌੜਬਾਜ਼ੀ ਕਰਦੇ ਪਏ ਸੀ, ਜਿਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ jasjitsinghbunny ਨੂੰ ਇੱਕ ਪਾਸੇ ਹਿਰਾਸਤ ਵਿੱਚ ਤਾਂ ਭੇਜ ਦਿੱਤਾ ਗਿਆ, ਪਰ ਜੇ jasjitsinghbunny ਦੇ ਇਤਿਹਾਸ ਦੇ ਉੱਤੇ ਨਜ਼ਰ ਮਾਰੀਏ, ਕੋਈ ਪਹਿਲੀ ਵਾਰ ਨਹੀਂ ਹੈ ਕਿ jasjitsinghbunny ਦੇ ਉੱਤੇ ਕੋਈ ਇਹੋ ਜਿਹਾ ਪਰਚਾ ਪਿਆ ਹੋਵੇ।
ਦੋ ਹਜ਼ਾਰ ਨੌਂ ਦੇ ਵਿੱਚ ਜਸਜੀਤ ਸਿੰਘ ਬੰਨੀ ਨੇ ਪਾਰਟੀ ਛੱਡ ਦਿੱਤੀ ਸੀ ਔਰ ਆਪਣੇ ਪੱਧਰ ਦੇ ਉੱਤੇ ਇੰਡੀਪੈਂਡੈਂਟ ਇਲੈਕਸ਼ਨਸ ਲੜਨ ਦੀ ਕੋਸ਼ਿਸ਼ ਕੀਤੀ ਸੀ। ਜਸਜੀਤ ਸਿੰਘ ਬੰਨੀ ਜਿਹੜੇ ਨੇ, ਉਹਨਾਂ ਦੇ ਉੱਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਪਰਚਾ ਪਿਆ ਸੀ, ਜਿਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਏਐਸਆਈ ਦੇ ਉੱਤੇ ਹਮਲਾ ਕਰਨ ਦੇ ਇਲਜ਼ਾਮ ਜਸਜੀਤ ਸਿੰਘ ਬੰਨੀ ਦੇ ਉੱਤੇ ਲੱਗੇ ਸਨ। ਉਸ ਵੇਲੇ ਪ੍ਰਕਾਸ਼ ਚੰਦ ਨਾਂ ਦੇ ਇੱਕ ਏਐਸਆਈ ਦੇ ਉੱਤੇ ਹਮਲਾ ਕਰਨ ਦੇ ਇਲਜ਼ਾਮ ਲੱਗਦੇ ਨੇ ਸਾਬਕਾ ਅਕਾਲੀ ਵਿਧਾਇਕ ਦੇ ਉੱਤੇ, ਔਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਹੋਰ ਐਫ ਆਈ ਆਰ ਦਰਜ ਹੁੰਦੀ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਲਜ਼ਾਮ ਲੱਗਦੇ ਨੇ ਸੈਕਸ਼ੂਅਲ Harassment ਦੇ। ਜਸਜੀਤ ਬੰਨੀ ਦੇ ਉੱਤੇ ਇਲਜ਼ਾਮ ਸੀਗੇ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਿਹੜੇ ਇਲਜ਼ਾਮ ਲੱਗੇ ਸੀ ਕਿ ਇੱਕ ਸੈਲੂਨ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਨਸ਼ੇ ਦੀ ਅਵਸਥਾ ਦੇ ਵਿੱਚ ਪਹੁੰਚਦੇ ਨੇ, ਉੱਥੇ ਜਾ ਕੇ ਮੰਗ ਕਰਦੇ ਨੇ ਕਿ ਉਹਨਾਂ ਨੂੰ ਹੈਡ ਮਸਾਜ ਚਾਹੀਦੀ ਹੈ। ਰਿਸੈਪਸ਼ਨ ਦੇ ਉੱਤੇ ਇੱਕ ਕੁੜੀ ਖੜੀ ਹੁੰਦੀ ਹੈ ਔਰ ਸਲੂਨ ਦੀ ਰਿਸੈਪਸ਼ਨ ਦੇ ਉੱਤੇ ਖੜੀ ਕੁੜੀ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਲੱਗਦੇ ਨੇ। ਸੈਲੂਨ ਦੇ ਮਾਲਕ ਦੇ ਵੱਲੋਂ ਇਹ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਸੀ, ਸ਼ਿਕਾਇਤ ਦਿੱਤੀ ਗਈ ਸੀ। ਇਹ ਇਲਜ਼ਾਮ ਜਸਜੀਤ ਸਿੰਘ ਬੰਨੀ ਦੇ ਉੱਤੇ ਲੱਗੇ ਸਨ ਦੋ ਹਜ਼ਾਰ ਅਠਾਰਾਂ ਦੇ ਵਿੱਚ। ਇਹ ਸਾਰੀ ਡਿਟੇਲ ਜਿਹੜੀ ਆ ਉਹ ਟਾਈਮਜ਼ ਆਫ ਇੰਡੀਆ ਨੇ ਆਪਣੇ ਆਰਟੀਕਲ ਦੇ ਵਿੱਚ ਛਾਪੀ ਹੈ, ਜਿਸ ਤੋਂ ਪਤਾ ਲੱਗਦਾ ਕਿ ਜਸਜੀਤ ਸਿੰਘ ਬੰਨੀ ਜਿਹੜੇ ਨੇ ਉਹ ਉਹਨਾਂ ਦੇ ਉੱਤੇ ਪਹਿਲਾਂ ਵੀ ਐਦਾਂ ਦੇ ਮਾਮਲੇ ਦਰਜ ਰਹਿ ਚੁੱਕੇ ਨੇ, ਖਾਸੇ ਬਦਨਾਮ ਰਹਿ ਚੁੱਕੇ ਨੇ। ਹੁਣ ਜਸਜੀਤ ਸਿੰਘ ਬੰਨੀ ਹੈ ਕੌਣ, akalidal ਦੇ ਨਾਲ ਕੀ ਤਲਕ ਹੈ ਇਹਨਾਂ ਦਾ? ਜਦੋਂ ਇਹਦੇ ਬਾਰੇ ਚਰਚਾ ਹੋਵੇਗੀ ਤਾਂ ਪਤਾ ਲੱਗ ਜਾਵੇਗਾ ਕਿ ਜਸਜੀਤ ਸਿੰਘ ਬੰਨੀ ਇੱਕ ਵੱਡੇ ਗੌਰਵਮਈ ਇਤਿਹਾਸ ਦਾ ਹਿੱਸਾ ਰਹਿ ਚੁੱਕੇ ਨੇ। ਕੈਪਟਨ ਕਮਲਜੀਤ ਸਿੰਘ ਪੰਜਾਬ ਦੀ ਕੈਬਨਿਟ ਦਾ ਇੱਕ ਵੱਡਾ ਨਾਮ ਰਹਿ ਚੁੱਕਿਆ। ਅਕਾਲੀ ਸਰਕਾਰ ਵੇਲੇ ਉਹਨਾਂ ਨੇ ਕੈਬਨਿਟਸ਼ਿਪ ਮਾਣੀ ਹੈ, ਮੰਤਰੀ ਪਦ ਮਾਣਿਆ ਆ ਔਰ ਲਗਾਤਾਰ ਪੰਜਾਬ ਦੇ ਅੰਦਰ ਜਿੱਤ ਹਾਸਲ ਕਰਦੇ ਰਹੇ ਨੇ। ਉਹਨਾਂ ਕੈਪਟਨ ਕਮਲਜੀਤ ਸਿੰਘ ਦੇ ਪੁੱਤਰ ਨੇ ਜਸਜੀਤ ਸਿੰਘ। ਕੈਪਟਨ ਕਮਲਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਖਰੜ ਦੇ ਵਿੱਚ ਇੱਕ ਸੜਕ ਦੁਰਘਟਨਾ ਤੋਂ ਬਾਅਦ, ਉਹ ਪਰਲੋਕ ਸੁਧਾਰ ਜਾਂਦੇ ਨੇ ਔਰ ਕਮਲਜੀਤ ਸਿੰਘ ਦੀ ਮੌਤ ਤੋਂ ਬਾਅਦ ਜਸਜੀਤ ਸਿੰਘ ਬੰਨੀ ਜਿਹੜੇ ਨੇ ਉਹ ਪੋਲੀਟੀਕਲੀ ਐਕਟਿਵ ਹੁੰਦੇ ਨੇ। ਜਸਜੀਤ ਸਿੰਘ ਬੰਨੀ ਪਹਿਲਾਂ ਬੈਂਕ ਦੇ ਵਿੱਚ ਮੁਲਾਜ਼ਮ ਹੁੰਦੇ ਨੇ, ਵੱਡੇ ਅਹੁਦੇ ਦੇ ਉੱਤੇ ਹੁੰਦੇ ਨੇ। ਉਹਨਾਂ ਦੇ ਉਹਨਾਂ ਦੇ ਉਸ ਵੱਡੇ ਅਹੁਦੇ ਉੱਤੇ ਵੀ ਇਹ ਗੱਲ ਕਹੀ ਜਾਂਦੀ ਸੀ ਕਿ ਕਮਲਜੀਤ ਸਿੰਘ ਦੇ ਰੁਤਬੇ ਦੇ ਕਾਰਨ ਉਹਨਾਂ ਨੂੰ ਉਹ ਵੱਡਾ ਅਹੁਦਾ ਮਿਲਿਆ ਸੀ। ਖੈਰ, ਜਸਜੀਤ ਸਿੰਘ ਬੰਨੀ ਕੈਪਟਨ ਕਮਲਜੀਤ ਸਿੰਘ ਦੇ ਬੇਟੇ, ਉਹਨਾਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਉੱਤੇ ਇਲਜ਼ਾਮ ਨੇ ਹਥਿਆਰ ਯਾਨੀ ਕਿ ਰਿਵਾਲਵਰ ਜਿਹੜਾ ਆ ਉਹ ਹਵਾ ਦੇ ਵਿੱਚ ਲਹਿਰਾਉਣ ਦੇ। ਉਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ ਨੇ। ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਹੈ, ਇੱਕ ਐਡੇ ਵੱਡੇ ਇਤਿਹਾਸ ਦਾ ਲੀਡਰ, ਇੱਕ ਐਡੇ ਵੱਡੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਲੀਡਰ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ, ਇਸ ਤਰ੍ਹਾਂ ਦੇ ਇਲਜ਼ਾਮ ਉਸ ਉੱਤੇ ਲੱਗਦੇ ਪਏ ਨੇ। ਦੁਬਾਰਾ ਐਵੇਂ ਦਾ ਮਾਮਲਾ ਜਸਜੀਤ ਸਿੰਘ ਉਰਫ ਬੰਨੀ ਦੇ ਬਾਰੇ ਸਾਹਮਣੇ ਆਇਆ ਜਦੋਂ ਪੁਲਿਸ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਔਰ ਆਖਰਕਾਰ ਗ੍ਰਿਫਤਾਰ ਕਰ ਲਏ ਗਏ।
Subscribe to One India channel and never miss an update.